ਜੀ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪੂਰੇ ਸਮਾਜ ਸੇਵਿਕ ਸੰਸਥਾਵਾਂ, ਵਿਪੱਖ ਦੇ ਲੋਕ ਬੜੇ ਚਿੰਤਾ ਦੇ ਵਿੱਚ ਹੈਗੇ ਆ। ਲੇਕਿਨ ਜਦੋਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ ਤੇ ਸ਼ਰੇਆਮ ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ ਆ, ਤੇ ਜਦੋਂ ਗੋਲੀਆਂ ਚੱਲਦੀਆਂ ਤੇ ਉਹਦੀ ਵੀਡੀਓ ਜੇ ਸਰਕਾਰੀ ਕੈਮਰਿਆਂ 'ਚੋਂ ਨਿਕਲੀ ਹੋਵੇ ਤੇ ਪੁਲਿਸ ਕਹਿੰਦੀ ਆ ਕਿ ਇਹ ਪਟਾਕੇ ਚਲਾਏ ਆ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਇਸ ਪਰਿਵਾਰ ਦੇ ਨਾਲ ਹੋਇਆ। ਇਹ ਲਵਪ੍ਰੀਤ ਕੁਮਾਰ ਵੀਰਾ ਜੋ ਉਹ ਡੀਸੀ ਦਫ਼ਤਰ ਦੇ ਵਿੱਚ ਕੰਮ ਕਰਦਾ ਆ, ਡੀਸੀ ਦਫ਼ਤਰ ਦੇ ਵਿੱਚ ਲੱਗਾ ਹੈ ਤੇ ਉਹਦਾ ਛੋਟਾ ਭਰਾ ਜਿਹੜਾ ਏਸੀਆਂ ਦੀ ਰਿਪੇਅਰਿੰਗ ਕਰਦਾ ਆ। ਕੋਈ ਦ੍ਰਿਸ਼ਟੀ ਹਸਪੀਟਲ ਦਾ ਮਾਲਕ ਡਾਕਟਰ ਪ੍ਰਿਥਵੀ ਭਾਰਦਵਾਜ, ਔਰ ਤੇ ਅੱਗੇ ਵੀ 102 FIR number ਤੇ 326 ਦਾ ਮੁਕੱਦਮਾ ਅੱਗੇ ਵੀ ਦਰਜ ਹੈਗਾ। ਉਹਨੇ ਕਿਸੇ ਬੰਦੇ ਦੇ ਦਾਤਰ ਮਾਰ ਕੇ ਸਿਰ ਦੇ ਉੱਤੇ ਸੱਟ ਲਾਈ ਸੀ। ਉਹਦਾ ਝਗੜਾ ਹੁੰਦਾ ਕਿਉਂ ਆ? ਹੋਣ ਦਾ ਰੀਜ਼ਨ ਇਹ ਹੈਗਾ ਕਿ ਭਾਈ ਸਾਹਿਬ, ਜਦੋਂ ਉਹਦੇ ਘਰ ਕੋਈ ਮੁਲਾਜ਼ਮ ਜਾਂ ਏਸੀ ਵਾਲਾ ਵਰਕਰ ਜਾਵੇ ਠੀਕ ਕਰਨ ਜਾਂ ਕੋਈ ਹੋਰ ਮੁਲਾਜ਼ਮ ਜਿਹਨੇ ਕੰਮ ਕਰਨ ਤੋਂ ਬਾਅਦ ਪੈਸੇ ਮੰਗਣੇ ਆ, ਉਹਨੇ ਕਲੇਸ਼ ਪਾ ਕੇ ਤੇ ਆਪਣੀ ਪੂਰੀ ਧੌਂਸ ਦੱਸਣੀ ਆ ਤੇ ਉਸ ਬੰਦੇ ਦੇ ਉੱਤੇ ਜਾਂ ਜਾਨਲੇਵਾ ਹਮਲਾ ਕਰਨਾ, ਗੋਲੀਆਂ ਚਲਾਉਣਾ, ਉਹਦਾ ਸ਼ਰੇਆਮ ਪੇਸ਼ਾ ਹੈਗਾ। ਇਸ ਤਰ੍ਹਾਂ ਦਾ ਹੀ ਵਕੂਆ ਇੱਕ 28 ਅਗਸਤ ਨੂੰ ਹੋਇਆ। ਪਰਿਵਾਰ ਅੱਜ 26 ਸਤੰਬਰ ਹੋ ਗਈ ਆ, ਇੱਕ ਮਹੀਨਾ ਹੋਣ ਤੇ ਆ ਗਿਆ, ਲੇਕਿਨ ਪੁਲਿਸ ਵੱਲੋਂ ਹੱਲੇ ਤੱਕ ਕੋਈ ਵੀ FIR ਦਰਜ ਨਹੀਂ ਕੀਤੀ ਹੈ। ਮਾਮਲਾ ਹੈਗਾ ਇਸਲਾਮਾਬਾਦ ਥਾਣੇ ਦਾ, SHO Jasbir ਲੱਗਾ। ਲੇਕਿਨ ਹੁਣ ਉਹ ਜਸਬੀਰ ਨੇ ਕੀ ਕੀਤਾ, ਜਦੋਂ ਸਰਕਾਰੀ ਕੈਮਰਿਆਂ 'ਚੋਂ ਵੀਡੀਓ ਕਢਾਈ, ਵੀਡੀਓ ਕਢਾਉਣ ਤੋਂ ਬਾਅਦ ਇਸ ਪਰਿਵਾਰ ਨੂੰ ਵੀਡੀਓ ਨਹੀਂ ਦਿਖਾਈ ਜਾਂਦੀ। ਇਸ ਪਰਿਵਾਰ ਨੂੰ ਕਿਹਾ ਜਾਂਦਾ ਕਿ ਇਹ ਜਿਹੜੇ ਪਟਾਕੇ ਚੱਲਦੇ ਪਏ, ਮੈਂ ਆਪ ਜੀ ਨੂੰ ਆਪਣੇ ਫੋਨ ਤੋਂ ਵੀਡੀਓ ਦਿਖਾ ਦਾਂ ਤੇ ਆਪ ਜੀ ਜਨਤਕ ਵੀ ਕਰ ਦਿਓ। ਇਹ ਜਿਹੜਾ ਡਾਕਟਰ ਪ੍ਰਿਥਵੀ ਹੈਗਾ, ਦੋ ਮੁਲਾਜ਼ਮ ਜਾਂਦੇ, ਵੀਰ ਜਾਂਦੇ ਆ, ਉਹਨੂੰ ਪੁੱਛਦੇ ਆ ਕਿ ਭਾਈ ਸਾਹਿਬ, ਇਹ ਜਿਹੜਾ ਏਸੀ ਦੇ ਸਾਡੇ ਪੈਸੇ 3500 ਰੁਪਇਆ ਬਣਿਆ, ਉਹ ਦੇ ਦਿਓ। ਤੇ ਉਹਨੂੰ ਪਰਦੇਸੀ ਆਈਸਕ੍ਰੀਮ ਲਾਗੇ ਜਿਹੜੀ ਇਸਲਾਮਾਬਾਦ ਚੌਂਕ ਦੇ ਵਿੱਚ ਮੌਜੂਦ ਆ, ਉੱਥੇ ਬੁਲਾ ਲਿੱਤਾ ਜਾਂਦਾ ਹੈ। ਬਾਅਦ ਦੇ ਵਿੱਚ ਸਾਈਡ ਤੇ ਹੋ ਕੇ ਗੋਲੀ ਚਲਾਈ ਜਾਂਦੀ ਆ ਤੇ ਉਹਨਾਂ ਵੀਰਾਂ ਨੂੰ ਭਜਾ ਦਿੱਤਾ ਜਾਂਦਾ ਤੇ ਬਾਅਦ 'ਚ ਇਸ ਵੀਰਾਂ ਦੇ ਆਪਣੇ ਪੈਸੇ ਦੀ ਧੌਂਸ ਦੇ ਨਾਲ SHO ਨੂੰ ਖਰੀਦ ਕੇ ਤੇ ਉਹ ਅੱਜ ਤੱਕ ਬਾਹਰ ਫਿਰ ਰਿਹਾ, ਅਜੇ ਤੱਕ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ। ਤੇ ਥੋੜ੍ਹਾ ਜਿਹਾ ਧਿਆਨ ਤੁਹਾਡਾ ਹੋਰ ਲਿਆਦਾ ਕਿ 28 ਦੀ ਰਾਤ ਇਹ ਵਾਰਦਾਤ ਹੁੰਦੀ ਆ ਤੇ 29 ਤਰੀਕ ਨੂੰ ਸਾਡੇ ਮਾਨਯੋਗ CM ਸਾਹਿਬ ਅੰਮ੍ਰਿਤਸਰ 'ਚ ਮੌਜੂਦ ਸੀ, ਸੀਤਲਾ ਮੰਦਿਰ ਦੇ ਵਿੱਚ ਆਏ ਸੀ ਨਤਮਸਤਕ ਹੋਣ। ਉਦੋਂ ਉਸ ਤੋਂ ਇੱਕ ਦਿਨ ਪਹਿਲੋਂ ਰਾਤ ਪਰਚਾ ਦਰਜ ਹੁੰਦਾ। ਪੁਲਿਸ ਨੂੰ ਪਤਾ ਹੋਣ ਦੇ ਬਾਵਜੂਦ ਵੀ ਕਿ ਅਗਲੇ ਦਿਨ CM ਨੇ ਆਉਣਾ ਤੇ ਅਰੈਸਟ ਕਿਸੇ ਦੀ ਨਹੀਂ ਪਈ, ਪਰਚਾ ਹਜੇ ਤੱਕ ਨਹੀਂ ਦਰਜ ਕੀਤਾ। ਪਤਾ ਨਹੀਂ ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੀ ਸਮਝ ਪਾ ਰਹੀ ਹੈ।
ਮਨੀ ਜੀ, ਕਿੰਨੀਆਂ ਗੋਲੀਆਂ ਚੱਲੀਆਂ ਸੀਗੀਆਂ?
ਦੇਖੋ ਜੀ, ਇਸ ਵੀਡੀਓ ਦੇ ਵਿੱਚ ਸ਼ਰੇਆਮ ਵੇਖ ਰਿਹਾ ਕਿ ਦੋ ਤੋਂ ਤਿੰਨ ਫਾਇਰ ਹੋਏ ਆ ਤੇ ਉਸ ਜਿਹੜੇ ਫਾਇਰ ਵੀ ਹੋਏ, ਉਹਦੇ ਲਾਇਸੈਂਸੀ ਪਿਸਟਲ ਤੋਂ ਹੋਏ ਆ, ਲੇਕਿਨ ਪੁਲਿਸ ਨੂੰ ਲੱਗਦਾ ਕੁਝ ਇਹੋ ਜਿਹੇ ਚਸ਼ਮੇ ਲਿਆ ਕੇ ਦੇਣੇ ਜਿੱਥੇ ਉਹਨਾਂ ਨੂੰ ਕੋਈ ਲਾਅ ਐਂਡ ਆਰਡਰ ਸਥਿਤੀ ਜਿਹੜੀ ਸਹੀ ਦਿਖੇ। ਇਹਨੂੰ ਗੋਲੀਆਂ ਨੂੰ ਕਹਿੰਦੇ ਆ ਕਿ ਭਾਈ ਸਾਹਿਬ, ਇਹ ਪਟਾਕੇ ਚੱਲੇ ਆ। ਪਟਾਕੇ ਦੇ ਵਿੱਚ ਤੇ ਇਹਦੇ ਵਿੱਚ ਕੋਈ ਜ਼ਮੀਨ ਆਸਮਾਨ ਦਾ ਫਰਕ ਹੈਗਾ? ਚਲਾ ਕੇ ਗੋਲੀ ਅੱਜ ਵੀ ਗੁਨੇਗਾਰ ਉਹ ਸ਼ਰੇਆਮ ਘੁੰਮ ਰਿਹਾ ਤੇ ਲਾਅ ਐਂਡ ਆਰਡਰ ਫਿਰ ਭਾਈ ਸਾਹਿਬ ਪੰਜਾਬ ਦਾ ਤੇ ਹੋਊਗਾ ਖਰਾਬ।
ਲੇਕਿਨ ਜਦੋਂ ਤੁਸੀਂ ਪੁਲਿਸ ਕੋਲ ਜਾਂਦੇ ਹੋ, ਪੁਲਿਸ ਕੀ ਕਾਰਵਾਈ ਦੀ ਗੱਲ ਜਿਹੜੀ ਆ ਉਹ ਕਰਦੀ ਹੈ?
ਪੁਲਿਸ ਕਾਰਵਾਈ ਦੀ ਕੋਈ ਗੱਲ ਨਹੀਂ ਕਰਦੀ। ਇਹ ਤਾਂ ਮੈਨੂੰ ਸੀਸੀਟੀਵੀ ਦੀ ਫੁਟੇਜ ਮੈਂ ਆਪਣੇ ਬਿਹਾਫ ਤੇ ਕਢਾਈ, ਕਿਉਂਕਿ ਉਸ ਟਾਈਮ ਤੇ ਮੇਰੇ ਕੁਝ ਬੰਦੇ ਮੌਜੂਦ ਸੀ। ਫਿਰ ਮੈਂ ਇਸ ਪਰਿਵਾਰ ਨਾਲ ਵਾਰਤਾਲਾਪ ਕੀਤਾ। ਜਦੋਂ ਮੈਂ ਇਸ ਪਰਿਵਾਰ ਦੇ ਘਰੇ ਗਿਆ ਤੇ ਇਸ ਪਰਿਵਾਰ ਦੇ ਜੀ ਮੇਰੇ ਨਾਲ ਰੋਣ ਲੱਗ ਪਏ। ਉਹ ਕਹਿੰਦੇ ਕਿ ਭਾਈ ਸਾਹਿਬ, ਅਸੀਂ ਨੋਰਮਲ ਜੀ ਹਾਂ, ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੋਟੀ ਵੀ ਬੜੀ ਮੁਸ਼ਕਲ ਨਾਲ ਪੱਕਦੀ ਹੈ ਤੇ ਆਪਾਂ ਇਸ ਦਾ ਟੱਕਰ ਕਿੱਦਾਂ ਲਵਾਂਗੇ। ਫਿਰ ਮੈਂ ਇਹਨਾਂ ਪਰਿਵਾਰ ਨੂੰ ਆਸ਼ਵਾਸਨ ਦਵਾਇਆ ਕਿ ਮੈਂ ਤੁਹਾਡੇ ਨਾਲ ਖੜਾ ਆ ਤੇ ਜੇ ਇਹਨੇ ਕੁਤਾਹੀ ਵਰਤੀ ਆ ਜਾਂ ਇਹਨੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹ 'ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਮਾਨ ਸਾਹਿਬ ਨੇ ਵੱਡੀਆਂ ਕਾਰਵਾਈਆਂ ਕੀਤੀਆਂ, ਹੁਣ ਵੀ ਪਿੱਛੇ ਡਿਪਟੀ ਤੇ ਪਰਚਾ ਦਿੱਤਾ। ਲੇਕਿਨ ਮੈਂ ਚਾਹੁੰਦਾ ਕਿ ਇਸ ਐਸਐਚਓ ਦੀ ਵੀ ਡਿਪਾਰਟਮੈਂਟਲ ਜਿਹੜੀ ਇਨਕੁਆਇਰੀ ਖੁੱਲੇ, ਇਹਨੇ ਪਰਚਾ ਕਿਉਂ ਨਹੀਂ ਹਲੇ ਤੱਕ ਦਰਜ ਕੀਤਾ?
ਨਾਲ ਲੇਡੀ ਵੀ ਇੱਕ ਨਜ਼ਰ ਆ ਰਹੀ ਹੈ ਇਸ ਵੀਡੀਓ ਦੇ ਵਿੱਚ। ਕੀ ਲੱਗਦਾ ਨਹੀਂ ਕਿ ਕਿਸੇ ਦੀ ਜਾਨ ਜਾ ਸਕਦੀ ਸੀ, ਬੇਸ਼ੱਕ ਹਵਾਈ ਫਾਇਰ ਹੀ ਕੀਤੇ ਗਏ ਨੇ?
ਦੇਖੋ ਜੀ, ਕਿਸੇ ਦੀ ਜਾਨ ਜਾਣ ਲਈ ਤੇ ਉਹਨਾਂ ਨੇ ਕੀਤਾ। ਜੇ ਕਿਸੇ ਦੇ ਉੱਤੇ ਪਿਸਤੌਲ ਤਾਣ ਦਿੱਤੇ ਤੇ ਪੁਲਿਸ ਇੱਕਦਮ ਹੀ 307 ਦਾ ਪਰਚਾ ਕੱਟ ਕੇ ਦੋਸ਼ੀ ਨੂੰ ਚੁੱਕ ਲੈਂਦੀ ਹੈ। ਤੇ ਇਹ ਪਰਿਵਾਰ ਗਰੀਬ ਆ ਜਾਂ ਇਹਦੇ ਫਾਈਨੈਂਸ਼ੀਅਲੀ ਹਾਲਾਤ ਸਹੀ ਨਹੀਂ ਹੈਗੇ ਜਾਂ ਉਹ ਇਹ ਪੰਜਾਬ ਤੋਂ ਕਿਤੋਂ ਬਾਹਰੋਂ ਆਏ ਆ? ਜੇ ਪ੍ਰਿਥਵੀ, ਜਿਹੜਾ ਡਾਕਟਰ ਪ੍ਰਿਥਵੀ ਆ, ਉਹ ਪੰਜਾਬ ਦਾ ਵਾਸੀ ਆ, ਪੰਜਾਬ ਤੋਂ ਬਾਹਰੋਂ ਆਏ ਤਾਂ ਉਹਨਾਂ ਨੂੰ ਰਾਈਟ ਹੈਗਾ ਕਿ ਇਹਨਾਂ ਤੇ ਗੋਲੀ ਚਲਾ ਦੇ। ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਕਰਨੀ ਆ ਤੇ ਪੁਲਿਸ ਮੁਲਾਜ਼ਮਾਂ ਦੇ ਉੱਤੇ, ਜਿਹੜੇ ਪੁਲਿਸ ਮੁਲਾਜ਼ਮ ਕੁਤਾਹੀ ਵਰਤਦੇ ਆ, ਨੈਗਲੀਜੈਂਸ ਆਫ ਡਿਊਟੀ, ਪੰਜ ਜਲੰਧਰ ਦੇ ਵਿੱਚ ਵੀ ਆਪਣੇ ਵੱਡੇ ਅਧਿਕਾਰੀ ਸਸਪੈਂਡ ਹੋਏ ਤੇ ਅੱਜ ਗੁਰਨਗਰੀ ਅੰਮ੍ਰਿਤਸਰ ਦੇ ਵਿੱਚ ਆਪਾਂ ਚਾਹੁੰਦੇ ਆ ਕਿ ਜਿਹੜੇ ਨੈਗਲੀਜੈਂਸ ਆਫ ਡਿਊਟੀ, ਲਾਪਰਵਾਹੀ ਕਰਦੇ ਆਪਣੀ ਡਿਊਟੀ ਦੇ ਵਿੱਚ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਜਿਹੜੇ ਆ ਕਿ ਮਾਹੌਲ ਪੰਜਾਬ ਦਾ ਅੱਜ ਵੀ ਖਰਾਬ ਕਰ ਰਹੇ ਆ।
ਜੇਕਰ ਨਹੀਂ ਇਹ ਕੁਝ ਕਰਦੇ ਤਾਂ ਤੁਹਾਡੇ ਵੱਲੋਂ ਜਾਂ ਤੁਹਾਡੇ ਐਨਜੀਓ ਵੱਲੋਂ ਕੀ ਕੀਤਾ ਜਾਵੇ?
ਦੇਖੋ, ਜੇ ਨਹੀਂ ਕਰਦੇ ਤੇ ਫਿਰ ਭਾਈ ਸਾਹਿਬ ਇਹਨੂੰ ਮੈਂ ਵੱਡੇ ਲੈਵਲ ਦੇ ਉੱਤੇ ਸੰਗਠਨ ਨੂੰ ਗੱਲ ਕਰਾਂਗਾ। ਪਹਿਲਾਂ ਤਾਂ ਮਾਨ ਸਾਹਿਬ ਨੂੰ ਵੀ ਵੀਡੀਓ ਪਾਵਾਂਗਾ, ਜਿਹੜੇ ਉਹਨਾਂ ਨੇ ਟੋਲ ਫ੍ਰੀ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਵੀ ਵੀਡੀਓ ਪਾਵਾਂਗਾ। ਦੇਖਾਂਗੇ ਕਿ ਮਾਨ ਸਾਹਿਬ ਦੀ ਜੋ ਮਨਸ਼ਾ ਹੈਗੀ ਉਹ ਪੰਜਾਬ ਦੇ ਪ੍ਰਤੀ ਸਹੀ ਹੈ, ਲਾਅ ਐਂਡ ਆਰਡਰ ਦੇ ਪ੍ਰਤੀ ਸਹੀ ਹੈਗੀ ਆ। ਜੇ ਤਾਂ ਉਹ ਕੋਈ ਹੱਲ ਹੋਏਗਾ ਠੀਕ ਆ, ਨਹੀਂ ਹੋਏਗਾ ਤੇ ਭਾਈ ਸਾਹਿਬ ਫਿਰ ਤਾਂ ਐਜੀਟੇਸ਼ਨ ਐਂਡਲਾ ਹੱਲ ਹੈਗਾ, ਫਿਰ ਤਾਂ ਭੰਡਾਰੀ ਪੁਲ ਤੇ ਹੀ ਬੈਠਾਂਗੇ।
ਭਾਜੀ, ਕੀ ਨਾਮ ਹੈ ਤੁਹਾਡਾ ਔਰ ਜੀ, ਤੇ ਕੀ ਇਨਸੀਡੈਂਟ ਕੀ ਹੋਇਆ ਸੀਗਾ ਜੀ?
ਮੇਰਾ ਨਾਮ ਯਸ਼ਪਾਲ ਹੈ ਜੀ। ਇੰਸੀਡੈਂਟ ਜੀ, ਮੇਰਾ ਏਸੀ ਦਾ ਕੰਮ ਹੈ। ਜੀ। ਅਸੀਂ ਇਹਨਾਂ ਦੇ ਏਸੀ ਠੀਕ ਕੀਤਾ। ਉਸ ਤੋਂ ਬਾਅਦ ਇਹਨਾਂ ਕੋਲ ਪੈਸੇ ਲੈਣੇ ਸੀ ਤੇ ਇਹਨਾਂ ਨੇ ਫੋਨ ਕਰਕੇ ਮੇਰੇ ਬ੍ਰਦਰ ਨੂੰ ਉੱਥੇ ਬੁਲਾਇਆ ਕਿ ਤੁਸੀਂ ਆ ਜਾਓ, ਆਪਣੇ ਪੈਸੇ ਲੈ ਲਓ ਏਸੀ ਦੇ। ਉੱਥੇ ਜਾ ਕੇ ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਬ੍ਰਦਰ ਨੇ ਕਿਹਾ, "ਗਾਲਾਂ ਨਾ ਕੱਢ, ਤੂੰ ਨਹੀਂ ਪੈਸੇ ਦੇਣੇ ਕੋਈ ਗੱਲ ਨਹੀਂ।" ਇਹਨੇ ਉਸੇ ਟਾਈਮ ਹੀ ਆਪਣੀ ਰਿਵੋਲਵਰ ਨਿਕਾਲੀ। ਇਹਦੀ ਵਾਈਫ ਨੇ ਕਿਹਾ, "ਕੱਢ ਗੋਲੀ, ਗੋਲੀ ਮਾਰ ਦੇ ਤੂੰ ਇਹਨਾਂ ਦੇ, ਕੋਈ ਗੱਲ ਨਹੀਂ, ਇਹਨੇ ਸਾਡੇ ਕੋਲ ਪੈਸੇ ਮੰਗਣ ਆਏ ਤੇ ਗੋਲੀ ਮਾਰ ਦੇ।" ਇਹਨੇ ਸਾਡੇ ਤੇ ਤਿੰਨ ਫਾਇਰ ਕੀਤੇ ਆ। ਮੇਰੇ ਬ੍ਰਦਰ ਨੇ ਭੱਜ ਕੇ ਜਾਨ ਬਚਾਈ ਹੈ, ਨਹੀਂ ਤਾਂ ਉਸ ਦਿਨ ਉਹਦੇ ਗੋਲੀ ਲੱਗ ਜਾਣੀ ਸੀ।
ਤੁਸੀਂ ਗਏ ਬਾਅਦ 'ਚ ਪੁਲਿਸ ਕੋਲ ਜਾਂ ਕੋਈ ਐਫਆਈਆਰ ਵਗੈਰਾ ਕੋਈ ਦਰਜ ਹੋਈ ਬਾਅਦ ਤੋਂ ਬਾਅਦ?
ਪੁਲਿਸ ਕੋਲ ਅਸੀਂ ਉਸ ਦਿਨ ਰਾਤ ਨੂੰ ਹੀ ਗਏ ਸੀ। ਉਸ ਤੋਂ ਬਾਅਦ ਅਸੀਂ 10 ਦਿਨ ਲਗਾਤਾਰ ਜਾਂਦੇ ਰਹੇ ਪੁਲਿਸ ਸਟੇਸ਼ਨ ਤੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਐਸਐਚਓ ਸਾਹਿਬ ਇੱਥੇ ਨਹੀਂ ਹੈ, ਜਾਂ ਤੁਸੀਂ ਰਾਜ਼ੀਨਾਮਾ ਕਰ ਲਓ, ਹਾਂਜੀ।
ਕੀ ਕਾਰਨ ਕੀ ਲੱਗਦਾ ਕਿ ਪੈਸੇ ਦੇ ਕਰਕੇ?
ਜੀ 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 ਸਰ ਜੀ, ਪੈਸੇ ਹੀ ਇੱਕ ਕਾਰਨ ਹੈ ਕਿ ਉਹਨਾਂ ਕੋਲ, ਹਸਪੀਟਲ ਦੇ ਮਾਲਕ ਨੇ ਉਹ ਡਾਕਟਰ ਸਾਹਿਬ, ਉਹਨਾਂ ਕੋਲ ਚਾਰ ਪੈਸੇ ਹੈਗੇ ਨੇ, ਜਿਹਦੀ ਹੁਣ ਵੀ ਉਹ ਬੜੇ ਟੋਰ ਨਾਲ ਸਾਡੀ ਗਲੀ ਵਿੱਚੋਂ ਸਾਡੇ ਬੂਹੇ ਅੱਗੋਂ ਲੰਘਦੇ ਆ ਤੇ ਬਲਕਿ ਹੱਸ ਕੇ ਜਾਂਦੇ ਆ ਕਿ ਵੀ ਤੁਹਾਡੇ ਕੋਲ, ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ, ਸਾਡੇ ਕੋਲ ਪੈਸੇ ਆ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿ ਰਹੇ ਸਨ ਕਿ ਅਸੀਂ ਆਮ ਲੋਕਾਂ ਦੇ ਨਾਲ ਆ, ਆਮ ਲੋਕਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਤੁਹਾਨੂੰ ਕੀ ਲੱਗਦਾ ਜੀ?
ਅਸੀਂ ਤੇ ਆਪ ਸਰ ਬੜੇ ਪਰੇਸ਼ਾਨ, ਅਸੀਂ ਤੇ ਆਪ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚਲੋ ਇਹ ਸੋਚਿਆ ਸੀ ਕਿ ਚਲੋ ਕੁਛ ਨਾ ਕੁਛ ਚੇਂਜਸ ਆਣਗੇ, ਪਰ ਅਸੀਂ ਹੁਣ ਪਛਤਾ ਰਹੇ ਹਾਂ ਕਿ ਅਸੀਂ ਨਹੀਂ ਵੋਟਾਂ ਪਾਉਣੀ ਚਾਹੀਦੀਆਂ ਸੀ ਇਹਨਾਂ ਨੂੰ।
ਲੇਕਿਨ ਹੁਣ ਜੇਕਰ ਨਹੀਂ ਹੁੰਦਾ, ਤੁਸੀਂ ਹੁਣ ਨਿਤਿਨ ਗਿਰਮਾਨੀ ਹੋਣਾਂ ਕੋਲ ਵੀ ਪਹੁੰਚੇ ਹੋ, ਕੀ ਐਜੀਟੇਸ਼ਨ ਸ਼ੁਰੂ ਕੀਤਾ ਜਾ ਸਕਦਾ ਜੇ ਜ਼ਰੂਰਤ ਪਈ ਤਾਂ?
ਜੀ ਸਰ, ਜ਼ਰੂਰ ਜੀ।
ਔਰ ਕੀ ਡਿਮਾਂਡ ਕੀ ਕਰਦੇ, ਕੀ ਹੋਣਾ ਚਾਹੀਦਾ ਹੈ?
ਸਰ, ਸਾਨੂੰ ਇਹੋ ਹੀ ਕਿ ਸਾਨੂੰ ਇਹਦੇ ਕੋਲ ਹਜੇ ਵੀ ਡਰ ਆ, ਡਾਕਟਰ ਪ੍ਰਿਥਵੀ ਕੋਲ ਸਾਨੂੰ ਹਜੇ ਵੀ ਖਤਰਾ ਵਾ ਕਿ ਇਹ ਫਿਰ ਕੁਛ ਨਾ ਕੁਛ ਹਰਕਤ ਕਰੇਗਾ, ਸਾਨੂੰ ਇਹਦੇ ਕੋਲੋਂ ਡਰ ਆ। ਬਸ ਅਸੀਂ ਚਾਹੁੰਦੇ ਕਿ ਜੋ ਬਣਦੀ ਕਾਰਵਾਈ ਤੇ ਕੀਤੀ ਜਾਵੇ।
ਲੇਕਿਨ ਨਿਤਿਨ ਜੀ, ਪੰਜਾਬ ਦੇ ਮੁੱਖ ਮੰਤਰੀ ਜ਼ਰੂਰ ਇੱਥੇ ਪਹੁੰਚਦੀ ਤੇ ਫਿਰ ਤੇ ਉਹ ਪੁਲਿਸ ਜਿਹੜੀ ਆ ਜ਼ਰੂਰ ਕਾਰਵਾਈ ਦੀ ਗੱਲ ਕਰਦੀ। ਕੀ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਨਕੇਲ ਪਾਉਣੀ ਚਾਹੀਦੀ?
ਦੇਖੋ ਜੀ, ਸਟਾਰਟਿੰਗ 'ਚ ਅਸੀਂ ਕਹਿੰਦੇ ਹਾਂ ਕਿ ਫਾਈਨੈਂਸ਼ੀਅਲ ਜਿੰਨੇ ਇਕਨੋਮਿਕਲ ਵੀਕਰ ਸੈਕਸ਼ਨ ਹੈਗਾ, ਉਹਦੇ ਲਈ ਜਿਹੜੇ ਕਾਨੂੰਨ ਆ, ਇਹ ਇਕੁਐਲਿਟੀ ਦਾ ਨਹੀਂ ਹੈਗਾ ਕਿ ਸਮਾਨਤਾ ਨਹੀਂ ਹੈਗੀ। ਜੇ ਇੱਕ ਪਰਿਵਾਰ ਬਹੁਤ ਧਨਾਢ ਆ ਤੇ ਉਹ ਜੋ ਮਰਜ਼ੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੇ, ਚਾਹੇ ਸ਼ਰੇਆਮ ਗੋਲੀਆਂ ਚੱਲਣ, ਤੇ ਉਹ ਸਰਕਾਰ ਵੀ ਉਹਨੂੰ ਢੱਕ ਲੈਂਦੀ ਆ। ਲੇਕਿਨ ਇਹਨਾਂ ਤੋਂ ਬੜੀ ਆਸ ਸੀ ਕਿ ਨਾਰਮਲ ਘਰਾਂ ਨੇ ਇਹਨਾਂ ਨੂੰ ਇੰਨਾ ਕੁ ਵੱਡਾ ਫਤਵਾ ਦਿੱਤਾ, 92 ਐਮਐਲਏ ਬਣਾ ਕੇ ਭੇਜੇ ਕਿ ਭਾਈ ਸਾਹਿਬ, ਤੁਹਾਨੂੰ ਕੋਈ ਵੀ ਕਾਨੂੰਨ ਪਾਸ ਕਰਨਾ ਜਾਂ ਕੋਈ ਵੀ ਪੰਜਾਬ ਦੇ ਵਿੱਚ ਆਦੇਸ਼ ਲਾਣਾ ਤੇ 92 ਐਮਐਲਏ ਤੁਹਾਡੇ ਆ, ਤੁਸੀਂ ਜੋ ਮਰਜ਼ੀ ਪਾਸ ਕਰ ਸਕਦੇ ਆ। ਲੇਕਿਨ 92 ਐਮਐਲਏ ਹੋਣ ਤੋਂ ਬਾਅਦ ਵੀ ਜੇ ਇਸ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਅੰਡਰ ਕੰਮ ਨਾ ਕਰੇ, ਪੁਲਿਸ ਪ੍ਰਸ਼ਾਸਨ ਆਪਣੀ ਮਰਜ਼ੀ ਕਰੇ, ਸਰਕਾਰੀ ਕੈਮਰਿਆਂ ਤੋਂ ਵੀਡੀਓ ਨਿਕਲੇ ਤੇ ਪੁਲਿਸ ਵਾਲਾ ਪਰਚਾ ਨਾ ਦੇਵੇ, ਤੇ ਬੜੀ ਹੈਰਾਨੀ ਦੀ ਗੱਲ ਆ। ਫੇਰ ਤਾਂ ਮੈਨੂੰ ਡਾਇਰੈਕਟਲੀ ਲੱਗਦਾ ਕਿ ਇਹ ਇਕਨੋਮਿਕਲ ਵੀਕਰ ਸੈਕਸ਼ਨ ਹੈਗਾ, ਇਹਨਾਂ ਦੇ ਨਾਲ ਜਿਹੜੀ ਆ ਭੇਦਭਾਵ ਹੋ ਰਿਹਾ ਜੇ ਪੰਜਾਬ ਦੇ ਵਿੱਚ, ਜਿਹੜਾ ਇਹਨਾਂ ਦੇ ਨਾਲ ਵੱਡੇ ਲੈਵਲ ਤੇ ਭੇਦਭਾਵ ਹੋ ਰਿਹਾ।
ਲੇਕਿਨ ਪਹਿਲਾਂ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਸਨ, ਹੁਣ ਦੁਬਾਰਾ ਤੋਂ ਗੁਰਪ੍ਰੀਤ ਸਿੰਘ ਭੁੱਲਰ ਆ ਗਏ ਨੇ। ਕੀ ਉਹਨਾਂ ਨੂੰ ਮਿਲਿਆ ਜਾਏਗਾ, ਮੁਲਾਕਾਤ ਕੀਤੀ ਜਾਏਗੀ ਤਾਂ ਜੋ ਕਿ ਇਹ ਸਾਰੀ ਗੱਲਬਾਤ ਦੱਸੀ ਜਾ ਸਕੇ? ਜਿਸ ਤਰ੍ਹਾਂ ਜਲੰਧਰ ਦੇ ਵਿੱਚ ਪੰਜ ਪੁਲਿਸ ਕਰਮਚਾਰੀ ਸਸਪੈਂਡ ਕੀਤੇ ਗਏ ਆ ਡਿਊਟੀ ਆਫ ਨੈਗਲੀਜੈਂਸੀ ਨੂੰ ਲੈ ਕੇ, ਉਸ ਤਰ੍ਹਾਂ ਦਾ ਹੀ ਇਹਨਾਂ ਨੂੰ ਵੀ ਪਨਿਸ਼ਮੈਂਟ ਮਿਲ ਸਕੇ?
ਦੇਖੋ ਜੀ, ਆਪਾਂ ਤੇ ਪੂਰੀ ਪੰਜਾਬ ਸਰਕਾਰ ਤੋਂ ਵੀ ਆਸ ਲਾਉਂਦੇ, ਸ਼ਹਿਰ ਦੇ ਸੀਪੀ ਸਾਹਿਬ ਕੋਲ ਵੀ ਆਸ ਲਾਉਂਦੇ। ਪਿਛਲੀ ਕਾਰਗੁਜ਼ਾਰੀ ਇਹਨਾਂ ਦੀ ਵਧੀਆ ਰਹੀ ਸ਼ਹਿਰ ਦੇ ਵਿੱਚ, ਦੁਬਾਰਾ ਇਹਨਾਂ ਨੂੰ ਫੇਰ ਲਗਾਇਆ ਗਿਆ। ਲੇਕਿਨ ਜੇ ਆਪਾਂ ਜਾ ਕੇ ਮਿਲਾਂਗੇ, ਮੈਨੂੰ ਲੱਗਦਾ ਕਿ ਤੁਹਾਡੇ ਜਿਹੜੇ ਮਾਧਿਅਮ ਤੋਂ ਪਹਿਲੋਂ ਹੀ ਇਹਨਾਂ ਕੋਲ ਖਬਰ ਪਹੁੰਚ ਜਾਏਗੀ। ਸ਼ਹਿਰ ਦੇ ਸੀਪੀ ਸਾਹਿਬ, ਮੇਰੇ ਲੱਗਦਾ ਕਿ ਜੇ ਇਸ ਚੀਜ਼ ਲਾਈਵ ਦੇਖ ਕੇ ਤੇ ਮੈਨੂੰ ਲੱਗਦਾ ਕਿ ਜੇ ਚੰਗੀ ਕਾਰਗੁਜ਼ਾਰੀ ਕਰਨਗੇ ਤੇ ਮਿੰਟ 'ਚ ਪਰਚਾ ਡਾਕਟਰ ਪ੍ਰਿਥਵੀ ਤੇ ਦਰਜ ਕਰਕੇ ਤੇ ਉਹਨੂੰ ਮਿੰਟ 'ਚ ਅਰੈਸਟ ਕਰ ਲਿੱਤਾ ਜਾਵੇ, ਤਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਸਹੀ ਰਹਿ ਸਕੇ।
ਇਹ ਲਵ ਕੁਮਾਰ ਨੇ ਕੰਪਲੇਂਟ ਕੀਤੀ ਹੈ ਜੀ ਇਸਲਾਮਾਬਾਦ ਵੀ ਡਾਕਟਰ ਪ੍ਰਿਥਵੀ ਰਾਜ ਕੋਈ ਉੱਥੇ ਰਹਿੰਦੇ, ਉਹਨਾਂ ਲੋਕੋਂ ਉਹਨਾਂ ਨੂੰ ਵੇਖ ਕੇ ਤੇ ਫਾਇਰ ਕੀਤੇ ਗਏ, ਜਿਸ ਸੰਬੰਧ 'ਚ ਮੁਕੱਦਮਾ ਨੰਬਰ 205 ਇਸਲਾਮਾਬਾਦ ਥਾਣੇ ਦਰਜ ਕਰ ਦਿੱਤਾ ਗਿਆ ਆਰਮ ਐਕਟ ਦੇ ਤਹਿਤ। ਤੋਂ ਤਫਤੀਸ਼ ਸਾਡੀ ਜਾਰੀ ਆ ਤੇ ਜਲਦੀ ਗ੍ਰਿਫਤਾਰੀ ਕੀਤੀ ਜਾਊਗੀ।
ਭਾਜੀ, ਕਿੰਨੇ ਫਾਇਰ ਹੋਏ ਸੀਗੇ ਜੀ ਉੱਥੇ?
ਦੇਖੋ, ਜਿਹੜੀ ਵੀਡੀਓ ਮੇਰੇ ਕੋਲ ਆਈ ਉਹਦੇ ਮੁਤਾਬਕ ਦੋ ਫਾਇਰ ਲੱਗਦੇ ਨੇ। ਬਾਕੀ ਇਹਨੂੰ ਪ੍ਰੋਪਰ ਆਪਾਂ ਟੈਕਨੀਕਲੀ ਇਹਨੂੰ ਚੈੱਕ ਕਰਾਂਗੇ ਵੀ ਇਹ ਵੀਡੀਓ 'ਚ ਕਿੰਨੀ ਕੁ ਉਹਦੀ ਅਥੈਂਟਿਸਿਟੀ ਕਿੰਨੀ ਹੈਗੀ ਆ ਤੇ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ।
ਜਸਪਾਲ ਜੀ, ਇੱਕ ਹੋਰ ਗੱਲ ਜਿਹੜੀ, ਜੇਕਰ ਉਹ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ, ਕੀ ਇਹ ਕਹਿੰਦੇ ਮੈਂਟਲੀ ਵੀ ਡਿਸਟਰਬ ਹੈਗਾ, ਕੀ ਉਹਦਾ ਫਿਰ ਰਿਵਾਲਵਰ ਜਿਹੜਾ ਉਹ ਲਾਇਸੈਂਸ ਉਹ ਵੀ ਰੱਦ ਕੀਤਾ ਜਾ ਸਕਦਾ ਜੀ?
ਬਿਲਕੁਲ ਜੀ, ਬਿਲਕੁਲ। ਇਹ ਵੈਰੀਫਾਈ ਕਰਾਂਗੇ ਅਸੀਂ ਸਾਰਾ ਹੀ ਵੀ ਉਹਨੇ ਕਿਉਂ ਚਲਾਈ, ਉਹਦੀ ਮੈਂਟਲ ਸਥਿਤੀ ਕੀ ਹੈ। ਜੇ ਉਹਦੀ ਮੈਂਟਲ ਸਥਿਤੀ ਨਹੀਂ ਸਹੀ, ਵੀ ਉਹਦਾ ਜੇ ਕੋਈ ਟ੍ਰੀਟਮੈਂਟ ਕਿਤੇ ਚੱਲਦਾ, ਤਾਂ ਉਹਦਾ ਮੁਕੱਦਮਾ ਬਿਲਕੁਲ ਲਾਇਸੈਂਸ ਜਿਹੜਾ ਕੈਂਸਲ ਕੀਤਾ ਜਾਊਗਾ।
ਦੋਸ਼ੀਆਂ ਦੇ ਹੁਣ ਫੜਨ ਦੀ ਸ਼ੁਰੂਆਤ ਕਰ
ਬਿਲਕੁਲ, ਬਿਲਕੁਲ, ਬਿਲਕੁਲ ਜੀ, ਜਲਦ ਦੋਸ਼ੀ ਫੜੇ ਜਾਣਗੇ।
ਠੀਕ ਹੈ।